ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਅਕਾਲ ਪੁਰਖ ਤੱਕ ਰਸਾਈ, ਉਸ ਦੇ ਦਰਸ਼ਨ, ਉਸ ਦੀ ਪਹਿਚਾਨ ਅਤੇ ਉਸ ਦੇ ਸੁਭਾਅ ਤੋਂ ਵਾਕਫੀ ਦੋ ਤਰੀਕਿਆਂ ਵਿੱਚ ਹੋ ਸਕਦੀ ਹੈ। ਇੱਕ ਜੋਗੀਆਂ ਦਾ ਤਰੀਕਾ, ਆਪਣੇ ਸਵਾਸਾਂ ਨੂੰ ਰੋਕ ਕੇ, ਆਪਣੀਆਂ ਇੰਦਰੀਆਂ ਨੂੰ ਅੰਤਰਮੁਖੀ ਬਣਾ ਕੇ ਅੰਦਰ ਬਿਰਾਜਣ ਵਾਲੀ ਮਹਾਨ ਸ਼ਕਤੀ ਵਾਹਿਗੁਰੂ ਦੇ ਦਰਸ਼ਨ ਕਰਨੇ, ਅਤੇ ਦੂਸਰਾ ਤਰੀਕਾ ਆਪਣੀ ਸੁਰਤ ਨੂੰ ਨਾਮ ਵਿੱਚ ਜੋੜ ਕੇ ਬਾਹਰਲੀ ਦੁਨੀਆ ਤੋਂ ਬਿਰਤੀਆਂ ਨੂੰ ਉਪਰਾਮ ਕਰਕੇ ਆਪਣੇ ਅੰਦਰ ਸਰਬ ਸ਼ਕਤੀਮਾਨ ਹਸਤੀ ਅਕਾਲ ਪੁਰਖ ਦੇ ਦੀਦਾਰੇ ਕਰਨੇ। ਉਥੋਂ ਤੱਕ ਜਿੱਥੋਂ ਤੱਕ ਵਾਹਿਗੁਰੂ ਦੇ ਦਰਸ਼ਨ ਦਾ ਸੰਬੰਧ ਹੈ, ਇਹ ਦੋਵੇਂ ਤਰੀਕੇ ਇੱਕੋ ਜਿਹੇ ਲਾਭਵੰਦ ਸਾਬਤ ਹੁੰਦੇ ਹਨ, ਪਰ ਇਸ ਤੋਂ ਅੱਗੇ ਨਾਮ ਦੀ ਜੋਗ ਉੱਤੇ ਬੜੀ ਭਾਰੀ ਵਿਸ਼ੇਸ਼ਤਾ ਸਾਬਤ ਹੁੰਦੀ ਹੈ। ਜੋਗੀ ਮਿਹਨਤ ਅਤੇ ਹਠ ਨਾਲ ਆਪਣੇ ਸਵਾਸ ਰੋਕ ਕੇ ਜੋਗ ਦੁਆਰਾ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਪਹੁੰਚਦਾ ਹੈ ਅਤੇ ਕੁਝ ਅਰਸੇ ਮਗਰੋਂ ਫਿਰ ਆਪਣੀ ਪੁਰਾਣੀ ਸੁਧਾਰਨ ਅਵਸਥਾ ਵਿੱਚ ਡਿੱਗ ਪੈਂਦਾ ਹੈ। ਜੋਗੀ ਦੀ ਸਧਾਰਨ ਅਵਸਥਾ ਵਿੱਚ ਅਤੇ ਜੋਗ ਵਾਲੀ ਅਵਸਥਾ ਵਿੱਚ ਬੜਾ ਫਰਕ ਹੁੰਦਾ ਹੈ। ਇਸ ਲਈ ਜਦ ਵੀ ਜੋਗ ਵਿੱਚੋਂ ਉਸ ਦੀ ਬਿਰਤੀ ਉਖੜੇ, ਉਸ ਦਾ ਫਿਰ ਸਾਧਾਰਨ ਅਵਸਥਾ ਵਿੱਚ ਡਿੱਗ ਪੈਣਾ ਜ਼ਰੂਰੀ ਵੀ ਹੈ। ਇਸ ਤੋਂ ਇਲਾਵਾ ਆਪਣੇ ਸਵਾਸ ਨੂੰ ਰੋਕਣ ਦੀ ਮਸ਼ਕ ਬੜੀ ਕਠਨ ਤਪੱਸਿਆ ਹੈ ਅਤੇ ਲੰਬੀ ਵੀ ਹੈ, ਜੋ ਦੁਨੀਆਦਾਰ ਆਦਮੀ ਲਈ ਅਗਰ ਅਸੰਭਵ ਨਹੀਂ ਤਾਂ ਬੜੀ ਮੁਸ਼ਕਿਲ ਜ਼ਰੂਰ ਹੈ। ਤਾਂ ਕਿ ਦੂਸਰੇ ਤਰੀਕੇ ਦੇ ਨਾਲ ਰੱਬ ਨੂੰ ਪਾਇਆ ਜਾ ਸਕਦਾ ਹੈ। ਜੋਗੀਆਂ ਦੇ ਇੱਕ ਬੜੇ ਵੱਡੇ ਗੁਰੂ ਦਾ ਇਸ ਬਾਰੇ ਕੀ ਵਿਚਾਰ ਹੈ? ਰਘਬੀਰ ਸਿੰਘ ਬੀਰ ਜੀ ਦੀ ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਯੋਗ ਸਾਧਨਾ ਬਹੁਤ ਹੀ ਕਠਿਨ ਅਤੇ ਲੰਬੀ ਤਪੱਸਿਆ ਹੈ, ਇਸ ਦੇ ਉਲਟ ਨਾਮ ਸੁਰਤ ਦਾ ਅਭਿਆਸ ਬੜਾ ਹੀ ਸਹਿਲ ਅਤੇ ਲਾਭਵੰਦ ਹੈ। ਰਸਨਾ ਜਾਂ ਸਵਾਸਾਂ ਦਾ ਸਿਮਰਨ ਜਰਾ ਜਿਹਾ ਪੱਕ ਜਾਣ ਮਗਰੋਂ ਸੁਰਤ ਨੂੰ ਵਿਅਕਤੀ ਹਰ ਵਕਤ ਬਗੈਰ ਥੱਕਣ ਦੇ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਰੱਖ ਸਕਦਾ ਹੈ। ਜਿੱਥੇ ਜੋਗੀ ਹਰ ਵਕਤ ਜੋਗ ਵਿੱਚ ਨਹੀਂ ਰਹਿ ਸਕਦਾ, ਉੱਥੇ ਨਾਮ ਅਭਿਆਸੀ ਹਰ ਵਕਤ ਕਰਤਾਰ ਦੀ ਹਜ਼ੂਰੀ ਵਿੱਚ ਰਹਿ ਸਕਦਾ ਅਤੇ ਅਕਾਲ ਪੁਰਖ ਦੀ ਅਭੇਦਤਾ ਨੂੰ ਮੰਨ ਸਕਦਾ ਹੈ। ਜੋਗੀ ਲਈ ਜਿੱਥੇ ਵਾਹਿਗੁਰੂ ਦੀ ਸੰਗਤ ਵਿਸ਼ੇਸ਼ ਉਪਰਾਲਾ ਉਚੇਚ ਮੰਗਦੀ ਹੈ ਅਤੇ ਇਹ ਸਭ ਕੁਝ ਕਰਨ ਮਗਰੋਂ ਵੀ ਹਮੇਸ਼ਾ ਕਾਇਮ ਨਹੀਂ ਰਹਿੰਦੀ, ਕੇਵਲ ਜੋਗ ਦੇ ਸਮੇਂ ਤੱਕ ਹੀ ਮਹਦੂਦ ਰਹਿੰਦੀ ਹੈ, ਉੱਥੇ ਨਾਮ ਅਭਿਆਸੀ ਲਈ ਵੀ ਵਾਹਿਗੁਰੂ ਜੀ ਦੀ ਸੰਗਤ ਹਰ ਵਕਤ ਅਤੇ ਸਹਿਜ ਸੁਭਾਅ ਹੁੰਦੀ ਹੈ ਅਤੇ ਇਹ ਸੰਗਤ ਅਭਿਆਸ ਦੇ ਵਧਣ ਨਾਲ ਜੀਵਨ ਦਾ ਆਧਾਰ ਹੋ ਜਾਂਦੀ ਹੈ।
ਅਤੇ ਅੰਤ ਵਾਹਿਗੁਰੂ ਵਿੱਚ ਲੀਨ ਕਰ ਦਿੰਦੀ ਹੈ। ਬੜੇ ਬੜੇ ਜੋਗੀਆਂ ਨੂੰ ਵੀ ਜਦ ਇਸ ਭੇਦ ਦਾ ਪਤਾ ਲੱਗ ਜਾਵੇ ਤਾਂ ਗੁਰਮਤਿ ਦੀ ਵਡਿਆਈ ਅਤੇ ਨਾਮ ਸਿਮਰਨ ਦੀ ਪੂਰਨਤਾ ਅੱਗੇ ਸੀਸ ਝੁਕਾਉਂਦੇ ਹਨ। ਕਰਨਲ ਵਾਸੁਦੇਵ ਸਾਹਿਬ, ਜੋ ਕਿ ਡਾਕਖਾਨੇ ਮਹਿਕਮੇ ਵਿੱਚ ਇੱਕ ਵੱਡੇ ਅਫਸਰ ਸਨ, ਕਿਸੇ ਵੇਲੇ ਮੰਨੇ ਪਰਮੰਨੇ ਜੋਗੀ ਹੁੰਦੇ ਸਨ, ਪਰ ਜਦੋਂ ਇੱਕ ਗੁਰਸਿੱਖ ਸਿੰਧਣ ਬੀਬੀ ਤੋਂ ਉਹਨਾਂ ਨੇ ਨਾਮ ਦੀ ਵਡਿਆਈ ਸੁਣੀ ਅਤੇ ਫਿਰ ਆਪਣੇ ਤਜਰਬੇ ਵਿੱਚ ਲਿਆਂਦੀ ਤਾਂ ਅਸ਼ਸ਼ ਅਤੇ ਵਾਹ ਵਾਹ ਕਰ ਉੱਠੇ। ਉਹ ਇੱਕ ਬੜੇ ਉੱਚੇ ਪਾਏ ਦੇ ਸਿਮਰਨ ਅਭਿਆਸੀ ਹੋਏ ਹਨ। ਰਾਤ ਨੂੰ ਬੜਾ ਹੀ ਘੱਟ ਸੌਂਦੇ ਸਨ ਅਤੇ ਬਾਵਜੂਦ ਰਾਤਾਂ ਸਿਮਰਨ ਦੇ ਰੰਗ ਵਿੱਚ ਬਤੀਤ ਕਰਨ ਦੇ ਬੜੀ ਅੱਛੀ ਸਿਹਤ ਰੱਖਦੇ ਸਨ। ਉਹ ਆਪਣੀ ਇੱਕ ਪੁਸਤਕ ਗੁਰੂ ਗਿਆਨ ਵਿੱਚ ਆਪਣੇ ਕਰਤਾ ਜੀ, ਆਪਣੇ ਗੁਰੂਦੇਵ ਸੰਬੰਧੀ ਬੜੀ ਦਿਲਚਸਪ ਘਟਨਾ ਦਾ ਵਰਣਨ ਕਰਦੇ ਹਨ, ਜੋ ਕਿ ਇਸ ਤਰ੍ਹਾਂ ਹੈ। ਉਹ ਲਿਖਦੇ ਹਨ, ਮੇਰਾ ਜਨਮ ਬੰਗਾਲ ਦਾ ਸੀ। ਇੱਕ ਜੋਗੀ ਜੀ ਮੇਰੇ ਨਗਰ ਵਿੱਚ ਕਦੀ-ਕਦੀ ਆਉਂਦੇ ਸਨ ਅਤੇ ਉਹਨਾਂ ਦਾ ਨਾਮ ਸਵਾਮੀ ਬ੍ਰਹਮਾਨੰਦ ਸੀ। ਉਹਨਾਂ ਦਾ ਜੀਵਨ ਬੜਾ ਹੀ ਰਹੱਸਮਈ ਜੀਵਨ ਸੀ ਅਤੇ ਉਹ ਜ਼ਬਾਨ ਵਿੱਚੋਂ ਜੋ ਵੀ ਕਹਿ ਦਿੰਦੇ ਸਨ ਉਹ ਸੱਚ ਹੋ ਜਾਂਦਾ ਸੀ। ਅੱਗੇ ਉਹ ਲਿਖਦੇ ਹਨ ਕਿ ਮੇਰੀ ਉਮਰ ਅੱਜ 134 ਸਾਲ ਤੋਂ ਉੱਪਰ ਹੈ ਅਤੇ ਭਾਰਤ ਵਰਸ਼ ਦੇ ਅੰਦਰ ਮੈਂ ਐਸੇ ਜੋਗੀ ਬੜੇ ਘੱਟ ਵੇਖੇ ਹਨ। ਮੇਰੇ ਪਿਤਾ ਜੀ ਦੀ ਵੀ ਇਹਨਾਂ ਉੱਤੇ ਬੜੀ ਸ਼ਰਧਾ ਸੀ। ਇੱਕ ਦਿਨ ਇਹ ਜੋਗੀ ਸਾਡੇ ਦਰਵਾਜ਼ੇ ਤੇ ਆ ਖੜੇ ਹੋਏ ਅਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗੇ, ਮੇਰੀ ਅਮਾਨਤ ਲੁਟਾ ਦਿਓ। ਇਸ ਤੋਂ ਪਹਿਲਾਂ ਉਹ ਕਦੀ ਸਾਡੇ ਨਗਰ ਵਿੱਚ ਨਹੀਂ ਆਏ ਸਨ। ਉਹਨਾਂ ਨੂੰ ਦੇਖ ਕੇ ਸਾਰਾ ਹੀ ਪਰਿਵਾਰ ਹੈਰਾਨ ਰਹਿ ਗਿਆ, ਕਿਉਂਕਿ ਜੋਗੀ ਜੀ ਜੋ ਵੀ ਕੁਝ ਕਹਿ ਰਹੇ ਸਨ ਉਹ ਹੈਰਾਨ ਕਰਨ ਵਾਲਾ ਸੀ। ਸਮਝਣ ਦੀ ਕੋਸ਼ਿਸ਼ ਕਰਨ ਤੇ ਵੀ ਮੇਰੇ ਪਿਤਾ ਜੀ ਨਾ ਸਮਝ ਸਕੇ ਕਿ ਜੋਗੀ ਜੀ ਕੀ ਮੰਗਣ ਡਏ ਹਨ। ਜਦੋਂ ਜੋਗੀ ਜੀ ਨੇ ਦੋ ਵਾਰ ਫਿਰ ਇਹੀ ਕਿਹਾ ਕਿ ਮੇਰੀ ਅਮਾਨਤ ਲੁਟਾ ਦਿਓ, ਤਾਂ ਮੇਰੇ ਪਿਤਾ ਜੀ ਨੇ ਉਹਨਾਂ ਦੇ ਚਰਨ ਫੜ ਲਏ ਅਤੇ ਕਿਹਾ ਕਿ ਤੁਸੀਂ ਕੌਣ ਹੋ ਅਤੇ ਕਿਹੜੀ ਅਮਾਨਤ ਹੈ ਤੁਹਾਡੀ ਜੋ ਤੁਸੀਂ ਮੰਗ ਰਹੇ ਹੋ? ਤਾਂ ਜੋਗੀ ਜੀ ਅੰਦਰ ਆ ਗਏ ਅਤੇ ਆ ਕੇ ਮੇਰੇ ਕੰਧੇ ਤੇ ਹੱਥ ਰੱਖ ਕੇ ਕਿਹਾ ਕਿ ਇਹ ਲੜਕਾ ਮੇਰੀ ਅਮਾਨਤ ਹੈ, ਇਸ ਨੂੰ ਮੈਨੂੰ ਦੇ ਦਿਓ। ਉਹ ਲਿਖਦੇ ਹਨ ਕਿ ਅਸੀਂ ਚਾਰ ਭਰਾ ਸੀ, ਪਰ ਫਿਰ ਵੀ ਲੜਕਾ ਦੇਣਾ ਕੋਈ ਆਸਾਨ ਗੱਲ ਤਾਂ ਨਹੀਂ ਸੀ। ਪਰ ਜੋਗੀ ਜੀ ਦੀ ਬਾਲਤ ਦਾ ਉਲਟਾਣਾ ਵੀ ਤਾਂ ਮੁਸ਼ਕਲ ਸੀ। ਘਰ ਦੇ ਸਾਰੇ ਲੋਕਾਂ ਨੇ ਇੱਕ ਦੂਸਰੇ ਦੀ ਤਰਫ ਬੜੀ ਹੈਰਾਨੀ ਨਾਲ ਦੇਖਿਆ। ਸਾਰੇ ਬੜਾ ਹੈਰਾਨ ਸਨ, ਸਭ ਦੇ ਮੂੰਹ ਬੰਦ ਸੀ ਕਿ ਜੋਗੀ ਜੀ ਇਹ ਕੀ ਕਹਿ ਰਹੇ ਹਨ, ਮੇਰੀ ਅਮਾਨਤ ਜਲਦੀ ਮੈਨੂੰ ਪਹੁੰਚਾ ਦਿਓ। ਅਤੇ ਇਹ ਕਹਿ ਕੇ ਉਹ ਆਪਣੀ ਕੁਟੀਆ ਦੀ ਤਰਫ ਚਲੇ ਗਏ। ਸ਼ਾਮ ਦਾ ਸਮੇਂ ਹੋਇਆ, ਮੇਰੇ ਮਾਤਾ ਜੀ ਅਤੇ ਪਿਤਾ ਜੀ ਜੋਗੀ ਦੇ ਕੋਲ ਗਏ। ਉੱਥੇ ਜਾ ਕੇ ਉਹਨਾਂ ਨੇ ਕੀ ਗੱਲਬਾਤ ਕੀਤੀ ਉਹ ਤਾਂ ਮੈਨੂੰ ਨਹੀਂ ਦੱਸੀ, ਪਰ ਦੂਸਰੀ ਹੀ ਸਵੇਰ ਨੂੰ ਉਹਨਾਂ ਨੇ ਮੈਨੂੰ ਜੋਗੀ ਜੀ ਦੀ ਕੁਟੀਆ ਤੱਕ ਪਹੁੰਚਾ ਦਿੱਤਾ।
6 ਮਹੀਨੇ ਉੱਥੇ ਜੋਗੀ ਜੀ ਮੇਰੇ ਨਾਲ ਰਹੇ ਅਤੇ ਅਖੀਰ ਮੈਨੂੰ ਉੱਥੋਂ ਲੈ ਕੇ ਚੱਲ ਪਏ। ਜੋਗੀ ਜੀ ਸੰਸਕ੍ਰਿਤ ਦੇ ਬੜੇ ਵੱਡੇ ਵਿਦਵਾਨ ਸਨ ਅਤੇ ਆਪਣੇ ਸ਼ੁਭ ਨਾਮ ਨਾਲ ਸਾਧਨਾ ਕਰਨ ਵਾਲੇ ਜੋਗੀ ਸਨ। ਮੈਨੂੰ ਸਮਝਾਉਣ ਵਾਲੀਆਂ ਉਹਨਾਂ ਨੇ ਸਾਰੀਆਂ ਗੱਲਾਂ ਸਮਝਾਈਆਂ ਅਤੇ ਸਿਖਾਉਣ ਵਾਲੀਆਂ ਸਿਖਾਈਆਂ। ਜਿੱਥੇ ਵੀ ਉਹਨਾਂ ਨੇ ਜੋਗੀ ਦੇਖੇ, ਉੱਥੇ ਰੁਕੇ ਅਤੇ ਮੈਨੂੰ ਉਹਨਾਂ ਦੀ ਸੇਵਾ ਕਰਨ ਦਾ ਲਾਭ ਉਠਾਉਣ ਦਾ ਵੀ ਮੌਕਾ ਦਿੱਤਾ। ਕਈ ਤੀਰਥ ਅਸਥਾਨਾਂ ਦੀ ਯਾਤਰਾ ਕਰਦੇ ਹੋਏ ਅਖੀਰ ਅਸੀਂ ਪੰਜਾਬ ਵਿੱਚ ਆ ਗਏ ਅਤੇ ਇੱਥੇ ਹੀ ਸਾਨੂੰ ਇੱਕ ਉਦਾਸੀਨ ਮਹਾਤਮਾ ਦੇ ਦਰਸ਼ਨ ਹੋਏ। ਉਹਨਾਂ ਨਾਲ ਵਿਚਾਰ ਚਰਚਾ ਕਰਨ ਵਿੱਚ ਕਈ ਦਿਨ ਲੱਗ ਗਏ। ਉਹਨਾਂ ਮਹਾਤਮਾ ਦਾ ਨਾਮ ਸਵਾਮੀ ਸਤਿਆਨੰਦ ਜੀ ਸੀ, ਜਿਨ੍ਹਾਂ ਨੇ ਸਾਨੂੰ ਗੁਰੂ ਘਰ ਦੀ ਰੀਤੀ ਅਤੇ ਨੀਤੀ ਕੁਝ ਐਸੇ ਢੰਗ ਨਾਲ ਸੁਣਾਈ ਕਿ ਸ੍ਰੀ ਸਵਾਮੀ ਬ੍ਰਹਮਾਨੰਦ ਜੀ ਵੀ ਮੁਗਧ ਹੋ ਗਏ। ਅੰਮ੍ਰਿਤਸਰ ਗੁਰੂ ਦਰਬਾਰ ਦੇ ਦਰਸ਼ਨ ਕਰਕੇ ਉਹਨਾਂ ਦੀ ਆਤਮਾ ਤੇ ਇਸ ਤਰ੍ਹਾਂ ਪ੍ਰਭਾਵ ਪਿਆ ਕਿ ਉਹ ਵੀ ਗੁਰੂ ਘਰ ਦੇ ਹੀ ਹੋ ਗਏ ਅਤੇ ਕੁਝ ਸਮਾਂ ਪੰਜਾਬ ਬਤੀਤ ਕੀਤਾ, ਫਿਰ ਹਰਿਦੁਆਰ ਚਲੇ ਗਏ। ਇੱਕ ਦਿਨ ਉੱਥੇ ਅੱਛੇ ਖਾਸੇ ਬੈਠੇ ਸਨ ਕਿ ਉਹਨਾਂ ਦੀ ਅੱਖ ਪਾਣੀ ਵਿੱਚ ਗਲਤਾਨ ਸੀ। ਜਦੋਂ ਮੈਂ ਉਹਨਾਂ ਨੂੰ ਵੇਖਿਆ ਅਤੇ ਪੁੱਛਿਆ ਤੇ ਉਹਨਾਂ ਨੇ ਉੱਤਰ ਦਿੱਤਾ ਕਿ ਸਾਰੀ ਉਮਰ ਮੈਂ ਰੇਤ ਛਾਨੀ, ਮੇਰੇ ਹੱਥ ਕੁਝ ਨਾ ਲੱਗਾ, ਕਿਉਂਕਿ ਜਿਸ ਵਸਤੂ ਦੀ ਮੈਨੂੰ ਤਲਾਸ਼ ਸੀ ਉਹ ਤਾਂ ਮੈਨੂੰ ਗੁਰੂ ਘਰ ਵਿੱਚੋਂ ਮਿਲੀ। ਹੁਣ ਤਾਂ ਮੈਨੂੰ ਇੱਕ ਜਨਮ ਗੁਰੂ ਨਾਨਕ ਦੇ ਘਰ ਵਿੱਚ ਲੈਣਾ ਪੜੇਗਾ, ਤਾਂ ਹੀ ਮੇਰੀ ਕਲਿਆਣ ਹੋਵੇਗੀ। ਅਤੇ ਇਹ ਕਹਿ ਕੇ ਹੀ ਉਹਨਾਂ ਨੇ ਸਰੀਰ ਛੱਡ ਦਿੱਤਾ। ਅੱਗੇ ਉਹ ਲਿਖਦੇ ਹਨ ਕਿ ਮੈਂ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦਾ ਵਾਹਿਗੁਰੂ ਦਾ ਮੰਤਰ ਜਾਪ ਕਰਦਾ ਰਹਾ। ਕਈ ਜੋਗੀਆਂ ਪਾਸ ਬਹਿ ਕੇ ਕਈ ਯੋਗ ਸਾਧਨ ਵੀ ਕੀਤੇ ਅਤੇ ਸਾਲੋਂ ਸਾਲ ਕੀਤੇ, ਪਰ ਜੋ ਆਨੰਦ ਅਤੇ ਸ਼ਾਂਤੀ ਮੈਨੂੰ ਹੁਣ ਪ੍ਰਾਪਤ ਹੋਈ ਉਹ ਪਹਿਲੇ ਕਦੀ ਮਿਲੀ ਹੀ ਨਹੀਂ। ਗੁਰੂ ਦਾ ਮਾਰਗ ਸੱਚਾ ਹੈ, ਪੂਰਨ ਹੈ। ਵਾਹਿਗੁਰੂ ਸ਼ਬਦ ਦੀ ਮਹਿਮਾ ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਇੱਕ ਅੰਮ੍ਰਿਤ ਹੈ। ਗੁਰਬਾਣੀ ਤੋਂ ਵੱਧ ਕਲਿਆਣਕਾਰੀ ਹੋਰ ਕੋਈ ਬਾਣੀ ਹੋ ਹੀ ਨਹੀਂ ਸਕਦੀ। ਮੇਰੇ ਜੋਗੀ ਜੀ ਨੇ ਵੀ ਅੱਖਾਂ ਬੰਦ ਕਰਨ ਤੋਂ ਪਹਿਲੇ ਇਹ ਸੰਦੇਸ਼ ਮੈਨੂੰ ਦਿੱਤਾ ਅਤੇ ਦੂਸਰਿਆਂ ਤੱਕ ਇਹ ਸੰਦੇਸ਼ ਪਹੁੰਚਾਉਣਾ ਮੇਰਾ ਕਰਤੱਵ ਹੈ। ਅਤੇ ਉਹਨਾਂ ਦਾ ਸੰਦੇਸ਼ ਹੈ, ਜੋ ਸਿੱਧੀ ਅਤੇ ਪ੍ਰਾਪਤੀ ਵਾਹਿਗੁਰੂ ਦੇ ਨਾਮ ਨਾਲ ਸਹਿਜੇ ਹੀ ਹੋ ਜਾਂਦੀ ਹੈ, ਦੂਸਰੀ ਕਠਿਨ ਤੋਂ ਕਠਿਨ ਤਪੱਸਿਆ ਕਰਕੇ, ਕਠਿਨ ਤੋਂ ਕਠਿਨ ਸਾਧਨਾ ਕਰਕੇ ਵੀ ਪ੍ਰਾਪਤ ਨਹੀਂ ਹੁੰਦੀ। ਇਹ ਵਾਕਿਆ ਬਿਲਕੁਲ ਸੱਚ ਹੈ। ਕੋਈ ਪ੍ਰੀਖਿਆ ਕਰਨਾ ਚਾਹੇ ਤਾਂ ਕਰਕੇ ਵੇਖ ਲਵੇ, ਇਸ ਵਿੱਚ ਕੋਈ ਵਿਵਾਦ ਹੀ ਨਹੀਂ ਅਤੇ ਇਹ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।